ਅੱਜ ਗ੍ਰਿਫਤਾਰ ਕੀਤਾ ਸੀ, ਗੱਲ ਕਰਨ ਆਏ ਸੀ ਭਗਵੰਤ ਮਾਨ ਦੇ ਨਾਲ।
ਹਾਲੇ ਸਾਡੇ ਬੰਦੇ ਤੇ ਉਹ ਛੱਡਣਗੇ ਤਾਂ ਜਾਵਾਂਗੇ।
ਅੱਜ ਗ੍ਰਿਫਤਾਰ ਕਰਕੇ ਲਿਜਾ ਰਹੇ ਆ ਸਾਡੇ ਨੌਜਵਾਨ ਆ, ਸਾਡੀਆਂ ਭੈਣਾਂ, ਅਸੀਂ ਗ੍ਰਿਫਤਾਰ ਨਹੀਂ ਕਰਨ ਦਿਆਂਗੇ। ਇਹ ਅਸੀਂ ਓਨਾ ਚਿਰ ਜਾਣ ਨਹੀਂ ਜਿੰਨਾ ਚਿਰ ਰਿਹਾ ਨਹੀਂ ਕਰਦੇ।
ਤੁਸੀਂ ਰੋਕ ਲਿਆ, ਹੁਣ ਜਾਣ ਨਹੀਂ ਦਿੰਦੇ ਨੂੰ।
ਸਭ ਦੀਆਂ ਪੱਗਾਂ ਲਹੀਆਂ ਹੋਈਆਂ ਨੇ, ਚੁੰਨੀਆਂ ਲਹੀਆਂ ਹੋਈਆਂ ਨੇ। ਸਾਡੇ ਕਿਸਾਨ ਵੀਰਾਂ ਨੇ ਸਾਡਾ ਸਾਥ ਦਿੱਤਾ ਤੇ ਇੱਥਾਂ ਦੀ ਵੈਨ ਨੂੰ ਰੋਕ ਲਿਆ।
ਲਾਪਤਾ ਵੀ ਨੇ ਤੁਹਾਡੇ ਜਿਹੜੇ ਆਏ ਸੀ ਨਾਲ?
ਹਾਂਜੀ ਹਾਂ, ਸਾਡੇ ਕੈਂਡੀਡੇਟ ਲਾਪਤਾ ਵੀ ਨੇ। ਬਹੁਤ ਜ਼ਿਆਦਾ ਸਾਨੂੰ ਇੱਥੇ ਨਜ਼ਰ ਨਹੀਂ ਆ ਰਹੇ ਜਿਹੜੇ, ਉਹਨਾਂ ਨੂੰ ਇਹਨਾਂ ਨੇ ਥਾਣਿਆਂ 'ਚ ਗੁਪਤ ਰੂਪ ਦੇ ਵਿੱਚ ਰੱਖਿਆ ਹੋਇਆ ਹੈ।
ਮੇਰੀ ਬਾਂਹ ਟੁੱਟੀ ਹੋਈ ਹੈ, ਵਾਲ ਪੱਟ ਪੱਟ ਕੇ ਵੈਨਾਂ 'ਚ ਚੜਾਇਆ ਸਾਨੂੰ। ਇਹ ਆਮ ਆਦਮੀ ਦੀ ਸਰਕਾਰ ਹੈ, ਇਹ ਪੁਲਿਸ ਪ੍ਰਸ਼ਾਸਨ ਹੈ ਨਾ ਜਿਹੜਾ, ਇਹ ਸਾਰੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਚੱਟੇ ਬੱਟੇ ਨੇ, ਜਿਵੇਂ ਕਹਿੰਦੇ ਨੇ ਉਵੇਂ ਕਰਦੇ ਨੇ। ਇਹਨਾਂ 'ਚ ਬਿਲਕੁਲ ਵੀ ਸ਼ਰਮ ਨਹੀਂ ਹੈ ਕਿ ਇਹ ਵੀ ਸਾਡੀ ਭੈਣਾਂ ਨੇ।
ਕਹਿੰਦੇ ਨੇ ਕਿ ਅਸੀਂ ਤਾਂ ਮਾਸਟਰ ਪੱਕੇ ਕਰਤੇ, ਸਭ ਕੁਝ ਮਾਸਟਰ।
ਇਹ ਸਭ ਝੂਠ ਬੋਲਦਾ ਭਗਵੰਤ, ਸ਼ਰੇਆਮ ਝੂਠ ਬੋਲ ਰਿਹਾ ਹੈਗਾ। ਹੁਣ ਬਰਨਾਲੇ ਝੂਠ ਬੋਲ ਰਿਹਾ, ਇੱਥੇ ਆ ਕੇ ਝੂਠ ਬੋਲੂਗਾ। ਪੰਜਾਬ ਪੁਲਿਸ ਜਿਹੜੀ ਹੈ ਉਹਨਾਂ ਦੀ ਖੋਤੀ ਬਣ ਕੇ ਕੰਮ ਕਰ ਰਹੀ ਹੈ।
ਇਹਨਾਂ ਨੇ ਅਲੱਗ-ਅਲੱਗ ਥਾਣਿਆਂ 'ਚ ਸਾਡੇ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਸਾਨੂੰ ਇਹ ਗ੍ਰਿਫਤਾਰ ਕਰਨ ਦੀ ਤਿਆਰੀ ਦੇ ਵਿੱਚ ਸੀ। ਸਾਡੇ ਕਿਸਾਨ ਵੀਰਾਂ ਨੇ ਸਾਡਾ ਸਾਥ ਦਿੱਤਾ ਤੇ ਇੱਥਾਂ ਦੀ ਵੈਨ ਨੂੰ ਰੋਕ ਲਿਆ। ਸਾਡੇ ਵੱਖ-ਵੱਖ ਕੈਂਡੀਡੇਟ ਜਿਹੜੇ ਬਹੁਤ ਹੀ ਐਲੀਜੀਬਲ ਤੇ ਪੜ੍ਹੇ ਲਿਖੇ ਕੈਂਡੀਡੇਟ ਨੇ, ਉਹਨਾਂ ਨੂੰ ਥਾਣਿਆਂ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ।
ਮਾਸੇ ਵੀ ਨੇ, ਲਾਪਤਾ ਵੀ ਨੇ ਤੁਹਾਡੇ ਜਿਹੜੇ ਆਏ ਸੀ ਨਾਲ?
ਹਾਂਜੀ ਹਾਂ, ਸਾਡੇ ਕੈਂਡੀਡੇਟ ਲਾਪਤਾ ਵੀ ਨੇ। ਬਹੁਤ ਜ਼ਿਆਦਾ ਸਾਨੂੰ ਇੱਥੇ ਨਜ਼ਰ ਨਹੀਂ ਆ ਰਹੇ ਜਿਹੜੇ, ਉਹਨਾਂ ਨੂੰ ਇਹਨਾਂ ਨੇ ਥਾਣਿਆਂ 'ਚ ਗੁਪਤ ਰੂਪ ਦੇ ਵਿੱਚ ਰੱਖਿਆ ਹੋਇਆ ਹੈ ਤੇ ਇਹ ਰਾਤਾਂ ਨੂੰ ਗੁਪਤ ਰੂਪ ਦੇ ਵਿੱਚ ਹੀ ਉਹਨਾਂ ਨੂੰ ਛੱਡ ਕੇ ਵੀ ਆਣਗੇ। ਇਹ ਨਹੀਂ ਪਤਾ ਕਿੱਥੇ ਛੱਡ ਕੇ ਆਣਗੇ, ਉਹਨਾਂ ਦਾ ਕੀ ਹਾਲ ਕਰਨਗੇ।
ਇਹ ਇੱਕ ਗੱਲ ਇਹ ਕਹਿੰਦੇ ਸੀ ਚੁੰਨੀਆਂ ਨਹੀਂ ਲੈਣੀਆਂ, ਪੱਗਾਂ ਨਹੀਂ ਲੈਣੀਆਂ, ਲੱਗਦਾ ਵੀ ਉਹ ਨਹੀਂ ਲੈਂਦੇ?
ਸਾਰਾ ਕੁਝ ਲਿਆ ਹੋਇਆ ਹੈ ਵੀਰ ਜੀ, ਸਭ ਕੁਝ ਲਿਆ ਹੋਇਆ, ਤੁਸੀਂ ਦੇਖ ਸਕਦੇ ਹੋ ਨਾਲ ਵਾਲੇ ਦਾ ਕੀ ਹਾਲ ਹੈ। ਸਭ ਦੀਆਂ ਪੱਗਾਂ ਲਹੀਆਂ ਹੋਈਆਂ ਨੇ, ਚੁੰਨੀਆਂ ਲਹੀਆਂ ਹੋਈਆਂ ਨੇ, ਬਾਲ ਬਿਖਰੇ ਹੋਏ ਨੇ। ਤੁਸੀਂ ਕਹਿ ਸਕਦੇ ਹੋ ਵੀ ਇਹ ਸਭ ਤੋਂ ਪੜ੍ਹੇ ਲਿਖਿਆ ਵਰਗ ਹੈ ਸਮਾਜ ਦਾ। ਇਹਨਾਂ ਨੇ ਸਭ ਤੋਂ ਬੁਰਾ ਹਾਲ ਸਾਡਾ ਕੀਤਾ ਹੋਇਆ, ਸਭ ਤੋਂ ਵੱਧ ਪੜ੍ਹੇ ਲਿਖੇ ਵਰਗ ਦਾ।
ਸਿੱਧਾ ਚੁੱਕਿਆ ਜਾਂ ਲਾਠੀ ਚਾਰਜ ਵਗੈਰਾ ਵੀ ਕੀਤਾ ਗਿਆ?
ਹਾਂਜੀ ਹਾਂ, ਸਭ ਕੁਝ ਕੀਤਾ ਗਿਆ ਹੈ। ਧੱਕਾਸ਼ਾਹੀ ਕੀਤੀ ਗਈ ਹੈ, ਖਿੱਚ ਮਾਰ ਕੀਤੀ ਗਈ ਹੈ। ਧੱਕੇ ਨਾਲ ਸਾਡੇ ਕੈਮਰੇ ਵੀ ਬੰਦ ਕਰਵਾ ਦਿੱਤੇ ਗਏ ਨੇ ਤਾਂ ਕਿ ਉਹਦੀ ਕਵਰੇਜ ਨਾ ਹੋਵੇ। ਇਹ ਤਾਂ ਕਵਰੇਜ ਦੇ ਡਰ ਤੋਂ, ਕਿਉਂਕਿ ਇਹ ਸਰਕਾਰ ਝੂਠੀ ਸਰਕਾਰ ਹੈ, ਇਸ ਲਈ ਸੱਚੀ ਕਵਰੇਜ ਤੋਂ ਇਹ ਸਰਕਾਰ ਡਰਦੀ ਹੈ।
ਹੁਣ ਇਸ ਚੀਜ਼ ਦਾ ਪਛਤਾਵਾ ਨਹੀਂ ਹੁੰਦਾ ਵੀ ਜੇ ਇੰਨਾ ਪੜ੍ਹ ਕੇ ਵੀ ਡਾਂਗਾਂ ਹੀ ਖਾਣੀਆਂ ਸੀ, ਇੰਨਾ ਪੜ੍ਹਨ ਦਾ ਕੀ ਲੋੜ ਸੀ?
ਬਹੁਤ ਪਛਤਾਵਾ ਹੈ ਸਾਨੂੰ, ਬਹੁਤ ਪਛਤਾਵਾ। ਉਦੋਂ ਵੀ ਜ਼ਿਆਦਾ ਪਛਤਾਵਾ ਸਾਨੂੰ ਇਹ ਹੈ ਵੀ ਅਸੀਂ ਇੰਨੇ ਭਾਰੀ ਬਹੁਮਤ ਨਾਲ ਇਸ ਸਰਕਾਰ ਨੂੰ ਜਿਤਾਇਆ, ਇੰਨੇ ਭਾਰੀ ਬਹੁਮਤ ਨਾਲ ਅਸੀਂ ਇਸ ਸਰਕਾਰ ਨੂੰ ਜਿਤਾਇਆ, ਸਾਨੂੰ ਬਹੁਤ ਪਛਤਾਵਾ ਹੈ। ਅੱਗੇ ਨੂੰ ਇਹਨੂੰ ਕੋਈ ਇੱਕ ਵੋਟ ਵੀ ਨਹੀਂ ਪੈਂਦੀ।
ਸਾਨੂੰ ਹਾਈ ਕੋਰਟ ਵੱਲੋਂ ਡਬਲ ਬੈਂਚ ਤੋਂ ਅਸੀਂ ਕੇਸ ਜਿੱਤ ਚੁੱਕੇ ਆ, ਪਰ ਆ ਝਾੜੂ ਦੀ ਸਰਕਾਰ ਸਾਡੇ ਨਾਲ ਲਾਰੇ
ਪਰ ਆ ਅਸੀਂ ਉਮੀਦਵਾਰ ਆ, ਇਹ ਜਿਹੜਾ ਭਗਵੰਤ ਮਾਨ ਆ ਕਾਰਪੋਰੇਟਰ ਦਾ ਦਲਾਲ ਆ ਇਹ। ਤੁਸੀਂ ਦੇਖ ਲਓ, ਇੱਕ ਪਾਸੇ ਲੋਕਾਂ 'ਚ ਕਹਿ ਰਿਹਾ ਕਿ ਮੈਂ 1158 ਭਰਤੀ ਪੂਰੀ ਕਰਤੀ, ਪਰ ਸਾਨੂੰ ਦੂਜੇ ਪਾਸੇ ਅੱਜ ਗ੍ਰਿਫਤਾਰ ਕੀਤਾ ਸੀ, ਗੱਲ ਕਰਨ ਆਏ ਸੀ ਭਗਵੰਤ ਮਾਨ ਦੇ ਨਾਲ। ਇਹ ਇਹਨਾਂ ਦਾ ਅਸਲੀ ਚਿਹਰਾ ਹੈਗਾ ਜਿਹੜਾ
ਦਿੱਤੀ ਜਾ ਰਹੀ। ਅਸੀਂ 4 1158 ਦੇ ਉਮੀਦਵਾਰ ਹਾਂ, 411 ਸਾਨੂੰ ਇਹਨਾਂ ਨੇ
ਇਹ ਤਾਂ ਕਹਿੰਦੇ ਨੇ ਕਿ ਅਸੀਂ ਤਾਂ ਮਾਸਟਰ ਪੱਕੇ ਕਰਤੇ, ਸਭ ਕੁਝ ਮਾਸਟਰ।
ਇਹ ਸਭ ਝੂਠ ਬੋਲਦਾ ਭਗਵੰਤ, ਸ਼ਰੇਆਮ ਝੂਠ ਬੋਲ ਰਿਹਾ ਹੈਗਾ। ਹੁਣ ਬਰਨਾਲੇ ਝੂਠ ਬੋਲ ਰਿਹਾ, ਇੱਥੇ ਆ ਕੇ ਝੂਠ ਬੋਲੂਗਾ।
ਤੁਹਾਨੂੰ ਹੁਣ ਕਿੱਥੇ ਲੈ ਕੇ ਜਾ ਰਹੇ ਸੀ?
ਇਹ ਸਾਨੂੰ ਨਹੀਂ ਪਤਾ ਸਾਨੂੰ ਕਿਹੜੇ ਥਾਣੇ 'ਚ ਕਿੱਥੇ ਲੈ ਕੇ ਜਾਣਾ ਇਹਨਾਂ ਨੇ।
ਤੁਸੀਂ ਅੱਜ ਕੀ ਕਰਨ ਆਏ ਸੀ ਇੱਥੇ?
ਅਸੀਂ ਸਿਰਫ ਗੱਲ ਕਰਨ ਆਏ ਸੀ, ਮੀਟਿੰਗ ਕਰਨ ਆਏ ਸੀ, ਭਗਵੰਤ ਮਾਨ ਗੱਲ ਕਰਨ ਆਏ ਸੀ ਕਿ ਸਾਡੀ ਭਰਤੀ ਤੂੰ ਕਹਿੰਦਾ ਪੂਰੀ ਕਰਤੀ, ਪਰ ਸਾਡੀ ਭਰਤੀ ਸਾਡੇ 411 ਉਮੀਦਵਾਰ ਅਸੀਂ ਸੜਕਾਂ ਤੇ ਰੋਲ ਰਹੇ ਹਾਂਗੇ। ਪਹਿਲਾਂ ਸਾਡੇ 10 ਕੈਂਡੀਡੇਟਸ ਦਾ ਐਕਸੀਡੈਂਟ ਹੋ ਗਿਆ, ਬਹੁਤ ਭੈੜਾ ਧੁੰਦ ਦੇ ਵਿੱਚ ਆ ਰਹੇ ਸੀਗੇ। ਪਰ ਇਹ ਇੰਨੀ ਕੁ ਕਾਤਲ ਸਰਕਾਰ ਹੋ ਚੁੱਕੀ ਹੈਗੀ ਕਿ ਲੋਕਾਂ ਬਾਰੇ ਅਸੀਂ ਹਾਈਲੀ ਕੁਆਲੀਫਾਈਡ ਆ, ਜਿਨ੍ਹਾਂ ਦੇ ਵਿੱਚ ਮੋਸਟਲੀ PhD ਨੇਗੇ, ਨੈਟ ਜਿਨ੍ਹਾਂ ਦੇ ਨੇ, MA ਨੇਗੇ, ਜਿਹੜੇ ਹਾਇਰ ਐਜੂਕੇਸ਼ਨ ਕੀਤੇ ਨੌਜਵਾਨ ਮੁੰਡੇ ਕੁੜੀਆਂ ਨੇਗੇ, ਉਹਨਾਂ ਨਾਲ ਇਸ ਤਰ੍ਹਾਂ ਤਸ਼ੱਦਦ ਕੀਤਾ ਜਾ ਰਿਹਾ। ਜੋ ਅਸੀਂ ਗੱਲ ਕਰੇ, ਸਾਨੂੰ ਉੱਥੇ ਘਸੀਟ ਕੇ ਲੈ ਕੇ ਆਏ ਨੇ, ਸਾਡੇ ਕੁੜੀਆਂ ਦੇ ਬਾਲ ਪੱਟੇ ਨੇ ਇਹਨਾਂ ਨੇ। ਇਹ ਪੁਲਿਸ, ਪੰਜਾਬ ਪੁਲਿਸ ਜਿਹੜੀ ਹੈ, ਉਹਨਾਂ ਦੀ ਕੁੱਤੀ ਬਣ ਕੇ ਕੰਮ ਕਰ ਰਹੀ ਹੈ ਤੇ ਸਾਡੇ ਜਿਹੜੇ ਮਹਿਲਾ ਉਮੀਦਵਾਰ ਸੀ, ਉਹਨਾਂ ਦੇ ਬਾਲ ਤੱਕ ਪੱਟੇ ਗਏ ਨੇਗੇ।
ਆ ਦੇਖੋ, ਆ ਆਪ ਸਰਕਾਰ ਦਾ ਆ ਚਿਹਰਾ ਹੈ। ਜਿਹੜੇ ਆਪ ਸਰਕਾਰ ਐ ਕਹਿੰਦੀ ਸੀ ਵੀ ਅਸੀਂ ਤੁਹਾਡੇ ਦੁਆਰ, ਆਪਕੀ ਸਰਕਾਰ ਆਪਕੇ ਦੁਆਰ, ਸਾਨੂੰ ਉੱਥੇ ਦੁਆਰ ਤੋਂ ਧੱਕੇ ਮਾਰ ਕੇ ਸਾਡੀ ਜਿਹੜੇ ਮਤਲਬ ਮੇਲ ਸਟਾਫ ਸੀ ਉਹਨਾਂ ਦੀਆਂ ਪੱਗਾਂ ਲਹਿ ਗਈਆਂ। ਇੱਕ ਮੈਡਮ ਦੇ ਸਾਡੇ ਦੇ ਬਾਲ ਪੱਟ ਤੇ ਪੁਲਿਸ ਪ੍ਰਸ਼ਾਸਨ ਨੇ। ਸਾਨੂੰ ਮੇਰੀ ਬਾਂਹ ਟੁੱਟੀ ਹੋਈ ਹੈ, ਸਾਨੂੰ ਖਿੱਚ ਧੂ ਕੇ ਵੈਨਾਂ ਦੇ ਵਿੱਚ ਵਾੜ ਕੇ ਪਤਾ ਨਹੀਂ ਕਿੱਥੇ ਲੈ ਕੇ ਚੱਲੇ ਨੇ। ਅਸੀਂ ਉੱਥੇ ਸਿਰਫ ਗੱਲ ਕਰਨ ਗਏ ਆ, ਅਸੀਂ ਉੱਥੇ ਕੋਈ ਰੋਸ ਨਹੀਂ ਮੁਜ਼ਾਹਰਾ ਕੁਛ ਨਹੀਂ ਕਰਿਆ ਸੀ। ਅਸੀਂ ਚੁੱਪਚਾਪ ਹਲੇ ਜਾ ਰਹੇ ਹਾਂ, ਸਾਨੂੰ ਫੜ ਫੜ ਕੇ ਵੈਨਾਂ 'ਚ ਸੁੱਟਤਾ।
ਕਿਹੜੀ ਗੱਲ ਦਾ ਡਰ ਹੋ ਗਿਆ ਤੁਹਾਡੇ ਤੋਂ? ਕਿਹੜੀ ਗੱਲ ਦਾ ਡਰ ਹੋ ਗਿਆ ਐਸਾ?
ਦੇਖੋ, ਜਿਹੜਾ ਜਿਵੇਂ ਕਹਿੰਦੇ ਨੇ ਨਾ ਚੋਰ ਦੀ ਦਾੜੀ 'ਚ ਤਿਨਕਾ, ਇਹ ਤਾਂ ਜਮਾਂ ਹੀ ਚੋਰ ਸਰਕਾਰ ਹੈ। ਆ ਚੋਰ ਹੀ ਨੇ ਨਾ ਵੀ ਸਾਡਾ ਉਥੇ ਪੋਲ ਨਾ ਖੁੱਲ ਜੇ। ਸਾਨੂੰ ਪਹਿਲਾਂ ਹੀ ਇਹਨਾਂ ਨੇ ਵਿਰੋਧ ਕਰਨ ਵਾਲਿਆਂ ਨੂੰ ਸਾਰਿਆਂ ਨੂੰ ਪਹਿਲਾਂ ਹੀ ਚੁਕਵਾਤਾ। ਇਹ ਜਿਹੜੇ ਬੰਦੇ ਤਾਂ ਆਪ ਕਰਦੇ ਨੇ ਆਪ ਆਦਮੀ ਪਾਰਟੀ ਜ਼ਿੰਦਾਬਾਦ, ਉਹ ਤਾਂ ਜਾਂਦੇ ਨੇ ਅੰਦਰ। ਅਸੀਂ ਹਲੇ ਕੁਛ ਕਰਿਆ ਵੀ ਨਹੀਂ, ਸਾਨੂੰ ਸਾਰਿਆਂ ਨੂੰ ਧੱਕੇ ਦੇ ਦੇ ਕੇ ਬਾਹਰ ਕੱਢਤਾ। ਹੁਣ ਅਸੀਂ ਹੈ ਕੌਣ ਆ? ਅਸੀਂ 1158 ਫਰੰਟ ਤੋਂ ਆ। ਅਸੀਂ ਪੰਜਾਬ ਦਾ ਉਹ ਨੌਜਵਾਨ ਵਰਗਾ ਜਿਹੜੇ ਹਾਈਲੀ ਕੁਆਲੀਫਾਈਡ ਨੇ, ਜਿਨ੍ਹਾਂ ਨੇ 40 40 50 50 ਸਾਲ ਆਪਦੀ ਜ਼ਿੰਦਗੀ ਦੇ, ਤੁਸੀਂ ਸਾਡੀ ਉਮਰ ਦੇਖ ਲਓ ਜੇ ਕਿਸੇ ਦੀ 40 ਤੋਂ ਘੱਟ ਹੋਵੇ, ਅਸੀਂ ਪੜ੍ਹ ਲਿਖ ਕੇ ਕੁਛ ਨਹੀਂ ਕਰਿਆ, ਮਤਲਬ ਆਪਦੀ ਸਿਰਫ ਹੱਕੀ ਮੰਗਾਂ ਲਈ ਲੜ ਰਹੇ ਹਾਂ। ਇਹ ਸਾਨੂੰ ਧੱਕੇ ਦੇ ਕੇ, ਸਾਨੂੰ ਕੁੱਟਮਾਰ ਕਰਕੇ ਵੈਨਾਂ 'ਚ ਚੜਾ ਕੇ ਛੱਡ ਕੇ ਆ ਰਹੇ ਨੇ। ਜਦੋਂ ਸਾਡਾ ਇਹ ਹਾਲ ਹੈ, ਪੰਜਾਬ ਦੇ ਆਮ ਲੋਕਾਂ ਦਾ ਕੀ ਹਾਲ ਹੋਊਗਾ?
ਇਹ ਤਾਂ ਕਹਿੰਦੇ ਸੀ ਕਿ ਚੁੰਨੀਆਂ ਸਾਡੇ ਵੇਲੇ ਪੱਗਾਂ ਨਹੀਂ ਰੋਲੀਆਂ, ਚੁੰਨੀਆਂ ਨਹੀਂ ਰੋਲੀਆਂ।
ਚੁੰਨੀਆਂ ਦੀ, ਤੁਸੀਂ ਚੁੰਨੀਆਂ ਦੀ ਗੱਲ ਕਰਦੇ ਹੋ, ਮੈਡਮ ਦੇ ਵਾਲ ਪੱਟ ਤੇ ਵਿਚਾਰੀ ਦੇ ਤਿੰਨ ਚਾਰ ਵਾਲ ਪੱਟ ਪੱਟ ਕੇ ਵੈਨਾਂ 'ਚ ਚੜਾਇਆ ਸਾਨੂੰ। ਸਾਡੇ ਮੈਡਮਾਂ ਧੱਕੇ ਦੇ ਦੇ ਕੇ ਕੋਈ ਚੁੰਨੀਆਂ, ਮਤਲਬ ਇਹੀ ਭਗਵੰਤ ਮਾਨ ਹੈ ਜਿਹੜਾ ਕਹਿੰਦਾ ਸੀ ਮੇਰੀ ਭੈਣਾਂ ਦੀਆਂ ਚੁੰਨੀਆਂ ਨਹੀਂ ਰੁਲਣੀਆਂ। ਇਹ ਤਾਂ ਉਹ ਭੈਣਾਂ ਨੇ ਜਿਨ੍ਹਾਂ ਨੇ ਸਾਰੇ ਪੰਜਾਬ ਨੂੰ ਪੜ੍ਹਾਉਣਾ ਹੈ, ਜਿਨ੍ਹਾਂ ਨੇ ਪੰਜਾਬ ਦਾ ਭਵਿੱਖ ਬਣਾਉਣਾ ਹੈ, ਜਿਹੜੇ ਪੰਜਾਬ ਦੇ ਚੰਗੇ ਭਵਿੱਖ ਲਈ ਜ਼ਿੰਮੇਵਾਰ ਹੋਣੀਆਂ ਸੀ, ਉਹ ਸਾਰੀਆਂ ਕਿੱਥੇ ਨੇ? ਉਹ ਵਾਲ ਪੱਟ ਪੱਟ ਕੇ ਵੈਨਾਂ 'ਚ ਚੜਾਈਆਂ ਗਈਆਂ। ਇਹ ਆਮ ਆਦਮੀ ਦੀ ਸਰਕਾਰ ਹੈ। ਇਹ ਪੁਲਿਸ ਪ੍ਰਸ਼ਾਸਨ ਹੈ ਨਾ ਜਿਹੜਾ, ਇਹ ਸਾਰੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਚੱਟੇ ਬੱਟੇ ਨੇ, ਜਿਵੇਂ ਕਹਿੰਦੇ ਨੇ ਉਵੇਂ ਕਰਦੇ ਨੇ। ਇਹਨਾਂ 'ਚ ਬਿਲਕੁਲ ਵੀ ਸ਼ਰਮ ਨਹੀਂ ਹੈ ਕਿ ਇਹ ਵੀ ਸਾਡੀ ਭੈਣਾਂ ਨੇ, ਠੀਕ ਹੈ। ਤੇ ਇਹ ਮਤਲਬ ਐਡੀ ਸਭ ਤੋਂ ਹੁਣ ਤੱਕ ਦੀਆਂ ਜਿੰਨੀ ਰਵਾਇਤੀ ਪਾਰਟੀਆਂ ਸੀ, ਸਭ ਤੋਂ ਘਟੀਆ ਪਾਰਟੀ ਨਿਕਲੀ ਹੈ, ਮੈਂ ਆਪਦੇ ਮੂੰਹੋਂ ਕਹਿੰਦੀ ਆ।
1158 ਪ੍ਰੋਫੈਸਰਾਂ ਨੂੰ ਜਿਹੜਾ ਹੈਗਾ ਪੁਲਿਸ ਦੇ ਵੱਲੋਂ ਡਿਟੇਨ ਕੀਤਾ ਗਿਆ, ਪਰ ਡਿਟੇਨ ਕਰਨ ਤੋਂ ਬਾਅਦ ਜਿਹੜਾ ਉਹ ਲਿਜਾਇਆ ਜਾ ਰਿਹਾ ਸੀ ਪੁਲਿਸ ਦੇ ਵੱਲੋਂ, ਤਾਂ ਇੱਥੇ ਕਿਸਾਨ ਯੂਨੀਅਨ ਉਗਰਾਹਾਂ ਦੇ ਵੱਲੋਂ ਉਸ ਬੱਸ ਨੂੰ ਰੋਕ ਲਿਆ ਗਿਆ। ਹੰਗਾਮਾ ਇੱਥੇ ਹੋਇਆ, ਉਸ ਬੱਸ ਨੂੰ ਜਿਹੜਾ ਹੈਗਾ ਰੋਕਿਆ ਗਿਆ ਆ। ਤਸਵੀਰਾਂ ਤੁਹਾਨੂੰ ਜੇ ਤੁਸੀਂ ਰੋਕ ਲਿਆ, ਤੁਸੀਂ ਕਿਉਂ ਰੋਕੀ ਆ ਜੀ ਬੱਸ ਇੱਥੇ?
ਇਹ ਸਾਡੇ ਭਰਾ ਮੁਲਾਜ਼ਮ ਆ ਜਿਹੜੇ ਕੱਚੇ ਮੁਲਾਜ਼ਮ। ਸਰਕਾਰ ਨੇ ਜਦੋਂ ਸਰਕਾਰ ਆਈ ਉਦੋਂ ਵਾਅਦਾ ਕੀਤਾ ਸੀ ਤੁਹਾਨੂੰ ਰੁਜ਼ਗਾਰ ਦੇਵਾਂਗੇ। ਅੱਜ ਗ੍ਰਿਫਤਾਰ ਕਰਕੇ ਉਹ ਆਪਦਾ ਦੁੱਖ ਦੱਸਣ ਆਏ ਸੀ, ਅੱਜ ਗ੍ਰਿਫਤਾਰ ਕਰਕੇ ਲਿਜਾ ਰਹੇ ਆ। ਸਾਡੇ ਨੌਜਵਾਨ ਆ, ਸਾਡੀਆਂ ਭੈਣਾਂ, ਅਸੀਂ ਗ੍ਰਿਫਤਾਰ ਨਹੀਂ ਕਰਨ ਦਿਆਂਗੇ। ਇਹ ਅਸੀਂ ਓਨਾ ਚਿਰ ਜਾਣ ਨਹੀਂ ਜਿੰਨਾ ਚਿਰ ਰਿਹਾ ਨਹੀਂ ਕਰਦੇ।
ਤੁਸੀਂ ਰੋਕ ਲਿਆ, ਹੁਣ ਜਾਣ ਨਹੀਂ ਦਿੰਦੇ ਨੂੰ?
ਜਿੰਨਾ ਚਿਰ ਰਿਹਾ ਨਹੀਂ ਕਰਦੇ ਅਸੀਂ ਜਾਣ ਨਹੀਂ ਦਿੰਦੇ ਓਨਾ ਚਿਰ।
ਇਹ ਕਹਿੰਦੇ ਵਿਰੋਧ ਕਰਦੇ ਆ।
ਸਾਡੇ ਅਸੀਂ ਪਿੱਛੇ ਫੋਨ ਕਰਦੇ।
ਇਹ ਕਹਿੰਦੇ ਵਿਰੋਧ ਕਰਨਾ ਇਹਨਾਂ ਨੇ, ਸਰਕਾਰ ਦਾ ਵਿਰੋਧ ਕਰਦੇ ਸੀ, ਕਰਨ ਨਹੀਂ ਦੇਣਾ।
ਸਰਕਾਰ ਦਾ ਅਸੀਂ ਵੀ ਕਰਦੇ ਆ, ਅਸੀਂ ਸਰਕਾਰ ਦਾ ਵਿਰੋਧ ਕਰਦੇ ਆ। ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਦਾ ਵਾਅਦਾ ਕੀਤਾ ਸੀ ਭਗਵੰਤ ਮਾਨ ਨੇ, ਅੱਜ ਇੱਕ ਵੀ ਰੁਜ਼ਗਾਰ ਨਹੀਂ ਦਿੱਤਾ ਕਿਸੇ ਨੂੰ।
ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਕਿ ਇੱਕ ਪਾਸੇ ਕਿਸਾਨ ਜਥੇਬੰਦੀ ਉਗਰਾਹਾਂ ਦੇ ਵੱਲੋਂ ਜਿਹੜਾ ਰੋਕਿਆ, ਤੁਸੀਂ ਰੋਕਿਆ ਜੀ ਇਹਨਾਂ ਨੂੰ? ਤੁਸੀਂ ਰੋਕਿਆ ਜੀ?
ਇਹ ਜੀ ਗ੍ਰਿਫਤਾਰ ਕਰਕੇ ਲਿਜਾ ਰਹੇ ਸੀ। ਅਸੀਂ ਜਦੋਂ ਸਾਨੂੰ ਪਤਾ ਲੱਗ ਗਿਆ, ਅਸੀਂ ਲੀਫਲੈਟ ਵੰਡੀ ਜਾਂਦੇ ਸੀ, ਗੱਡੀਆਂ ਨਹੀਂ ਆਈਆਂ ਸਾਡੀਆਂ। ਤੇ ਜਦੋਂ ਗ੍ਰਿਫਤਾਰ ਕਰਨਾ ਅਸੀਂ ਬੱਸ ਦੇ ਮੂਹਰੇ ਬੈਠ ਕੇ ਨਿੱਕੇ ਘੇਰਾ ਘਰਾਈ ਕਰਕੇ ਰੋਕਿਆ, ਕਿਉਂਕਿ ਇਹ ਇੱਕ ਪਾਸੇ ਜਿਹੜੀ ਸਰਕਾਰ ਕਹਿੰਦੀ ਆ ਅਸੀਂ ਪੱਕੇ ਕਰਤੇ, ਨਿੱਕਿਆ ਜੇ ਕੋਈ ਨਿੱਕਿਆ ਨੌਜਵਾਨ ਰੁਜ਼ਗਾਰ ਮੰਗਦਾ ਤਾਂ ਉਹਨਾਂ ਤੇ ਡਾਂਗਾਂ ਫੇਰੀਆਂ ਨੇ, ਗ੍ਰਿਫਤਾਰੀਆਂ ਕਰੀਆਂ ਜਾਂਦੀਆਂ। ਜਦੋਂ ਗ੍ਰਿਫਤਾਰ ਕਰਨਗੇ ਇਹ ਸਾਡੇ ਹੀ ਘਰਾਂ ਦੇ ਧੀ ਪੁੱਤ ਆ, ਤਾਂ ਅਸੀਂ ਹਮਾਇਤ ਕਰਾਂਗੇ। ਜਿੰਨੀਆਂ ਵੀ ਸੰਘਰਸ਼ੀ ਲੋਕ ਆ, ਲੜਨ ਵਾਲੇ ਆ, ਉਹਨਾਂ ਦੀ ਅਸੀਂ ਹਮਾਇਤ ਡਟ ਕੇ ਕਰਦੇ ਹੁੰਦੇ ਆ।
ਪਰ ਇਹ ਕਹਿੰਦੇ ਵਿਰੋਧ ਕਰਦੇ ਸੀ ਉੱਥੇ ਤਾਂ ਚੁੱਕਿਆ।
ਨਹੀਂ, ਠੀਕ ਆ, ਵਿਰੋਧ ਕਰਦਾ, ਨਿੱਕੇ ਦਰਜ ਕਰਾਉਣਾ ਹੱਕ ਬਣਦਾ ਇਹਨਾਂ ਦਾ। ਤਾਂ ਅਸੀਂ ਵੀ ਜਦੋਂ ਝੋਨੇ ਦੀ ਖਰੀਦ ਕਰਾਉਣ ਖਾਤਰ ਰਹਿ ਕੇ ਪਿੰਡ 'ਚ ਬੈਠੇ ਸੀ, ਸਾਡਾ ਵੀ ਜਬਰ ਡਾਂਗਾਂ ਨਾਲ ਸਿਰ ਭੰਨਿਆ ਸੀ ਉਦੋਂ। ਉਦੋਂ ਲੋਕ ਹੀ ਆਏ ਸੀ ਸਾਡੀ ਹਮਾਇਤ ਤੇ।
ਤਸਵੀਰਾਂ ਦੇਖ ਰਹੇ ਹੋ ਕਿ ਤਾਂ ਇੱਕ ਪਾਸੇ 1158 ਪ੍ਰੋਫੈਸਰਾਂ ਦੇ ਨਾਲ ਭਰੀ ਹੋਈ ਬੱਸ ਆ, ਤਾਂ ਦੂਸਰੇ ਪਾਸੇ ਕਿਸਾਨ ਜਥੇਬੰਦੀ ਉਗਰਾਹਾਂ ਦੇ ਵੱਲੋਂ ਇਹ ਜਿਹੜੀ ਆ ਬੱਸ ਰੋਕੀ ਗਈ ਆ। ਤਾਂ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਓਨਾ ਚਿਰ ਪਾਸੇ ਨਹੀਂ ਹੋਵਾਂਗੇ ਜਿੰਨਾ ਚਿਰ ਜਿਹੜਾ ਹੈਗਾ ਆ ਕਿ ਇਹਨਾਂ ਨੂੰ ਉਤਾਰਿਆ ਨਹੀਂ ਜਾਂਦਾ ਬੱਸ ਤੋਂ, ਜਿਹੜਾ ਰਿਹਾ ਨਹੀਂ ਕੀਤਾ ਜਾਂਦਾ।
ਮੁਲਾਜ਼ਮਾਂ ਨੂੰ ਗ੍ਰਿਫਤਾਰ ਕਰਨ ਵਾਲੀ ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਕੀ ਕਰਨਾ ਹੈ ਬੇਬੇ ਇੱਥੇ, ਕੀ ਕਰਨਾ ਹੈ? ਲਈ ਜਾਂਦੇ ਸੀ ਇਹਨਾਂ ਨੂੰ
ਤੇ ਹੋਰ ਫੜ ਲੈ ਸਾਡੇ ਬੰਦੇ ਤੇ ਉਹ ਛੱਡਣਗੇ ਤਾਂ ਜਾਵਾਂਗੇ।
ਹਾਂ ਹਾਂ, ਇਹ ਕਹਿੰਦੇ ਵਿਰੋਧ ਕਰਦੇ ਸੀ।
ਬਹੁਤ ਠਿੱਠ ਕਰੀ ਖੜਾ ਸਾਨੂੰ। ਆਹੋ।
ਉਸ ਮੁਲਾਜ਼ਮਾਂ ਦੀਆਂ ਫੋਨਾਂ ਦੀਆਂ ਸੁੱਚਾਂ ਬੰਦ ਆਈ ਜਾਂਦੀਆਂ ਆਈਆਂ ਤੇ ਉਹ ਲੈ ਕੇ ਥਾਣੇ 'ਚ ਲੈ ਗਏ ਕਿ ਜੇਲ੍ਹ 'ਚ ਲੈ ਗਏ ਜੀ, ਉਹ ਦੱਸੀ ਜਾਂਦਾ ਮੁੰਡਾ ਜੀ।